ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਬਹੁਤ ਹੀ ਵਧੀਆ ਕੰਪੋਜੀਸ਼ਨ ਹੈ ਜੀ, ਨਵੀਂ ਕੰਪੋਜੀਸ਼ਨ ਹੈ। ਅੱਜ ਆਪਾਂ ਇਹ ਸ਼ਬਦ ਮੱਧ ਸਪਤਕ ਦੇ ਦੂਸਰੇ ਕਾਲੇ ਤੋਂ ਮੇਰੇ ਵੀਰਾਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਇਸ ਸ਼ਬਦ ਦੀ ਤਾਲ ਬੰਦ ਕਹਿਰਵਾ ਤਾਲ ਹੈ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਗਾ ਕੋਮਲ, ਮਾ ਪਾ ਧਾ ਤਿੰਨੀ ਕੋਮਲ, ਗਾ ਸ਼ੁੱਧ ਅਤੇ ਮਾ ਤੀਬਰ ਵੀ ਇਸ ਸ਼ਬਦ ਅੰਦਰ ਸਵਰ ਲੱਗਣਗੇ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ। ਇਸ ਸ਼ਬਦ ਦੀ ਤਾਲ ਬੰਦ ਕਹਿਰਵਾ ਤਾਲ ਹੈ ਜੀ। ਪਹਿਲਾਂ ਮੈਂ ਆਪ ਜੀ ਨੂੰ ਅਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਅੱਗੇ ਤੋਂ ਸਮਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਹੈ ਨਾਲੇ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਹੈ ਨਾਲੇ। ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਹੈ ਨਾਲੇ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਹੈ ਨਾਲੇ।
ਹਰ ਕਾ ਨਾਮ ਹਿਰਦੈ ਨਿਤ ਧਿਆਈ। ਹਰ ਕਾ ਨਾਮ ਹਿਰਦੈ ਨਿਤ ਧਿਆਈ। ਸੰਗੀ ਸਾਥੀ ਸਗਲ ਤਰਾਈ। ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਹੈ ਨਾਲੇ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਹੈ ਨਾਲੇ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਹਰ ਨਾਮ ਪਦਾਰਥ ਨਾਨਕ ਮੰਗੈ। ਹਰ ਨਾਮ ਪਦਾਰਥ ਨਾਨਕ ਮੰਗੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਹੈ ਨਾਲੇ।
ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਹੈ ਨਾਲੇ, ਸਦਾ ਹੈ ਨਾਲੇ, ਸਦਾ ਹੈ ਨਾਲੇ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਿੱਖਦੇ ਹਾਂ ਜੀ। ਗੁਰ ਮੇਰੇ, ਗੁਰ ਮੇਰੇ ਸੰਗ, ਗੁਰ ਮੇਰੇ ਸੰਗ, ਗੁਰ ਮੇਰੇ ਸਾ ਰੇ ਗਾ ਧਾ ਪਾ ਧਾ ਦਾ ਪਾ ਸਦਾ ਹੈ ਨਾਲੇ, ਸਦਾ ਹੈ, ਸਦਾ ਹੈ, ਪਾ ਦਾ ਪਾ ਗਾ ਰੇ, ਸਦਾ ਹੈ ਨਾਲੇ, ਸਦਾ ਹੈ ਨਾਲੇ। ਫਿਰ ਦੁਬਾਰਾ ਤੋਂ ਦੱਸਣ ਲੱਗਾ ਹਾਂ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਹੈ ਨਾਲੇ, ਸਦਾ ਹੈ ਨਾਲੇ। ਅਗਲੀ ਲਾਈਨ। ਸਿਮਰ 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 ਤਿਸ ਸਦਾ ਸਮਾਲੇ। ਫਿਰ ਦੁਬਾਰਾ ਤੋਂ। ਸਿਮਰ ਸਿਮਰ ਤਿਸ ਸਦਾ ਸਮਾਲੇ, ਤਿਸ ਸਦਾ ਸਮਾਲੇ ਲੈ ਗੁਰ ਮੇਰੇ ਸੰਗ। ਇਹ ਅਸਥਾਈ ਹੈ। ਹੁਣ ਆਪਾਂ ਪਹਿਲਾ ਅੰਤਰਾ ਸਿੱਖਦੇ ਹਾਂ ਜੀ। ਹਰ ਕਾ ਨਾਮ ਹਰ ਕਾ ਨਾਮ ਹਿਰਦੈ ਨਿਤ ਧਿਆਈ, ਹਿਰਦੈ ਨਿਤ ਧਿਆਈ। ਪਹਿਲੀ ਲਾਈਨ ਤੇ ਇੱਥੇ ਰੁਕਣਾ ਹੈ, ਫਿਰ ਅਗਲੀ ਲਾਈਨ ਤੇ ਹਰ ਕਾ ਨਾਮ ਹਿਰਦੈ ਨਿਤ ਧਿਆਈ। ਇੱਥੋਂ ਸਿੱਧਾ ਧਾ ਤੇ ਆ ਜਾਣਾ ਹੈ। ਫਿਰ ਅਗਲੀ ਲਾਈਨ ਸੰਗੀ ਸਾਥੀ, ਸੰਗੀ ਸਾਥੀ ਸਗਲ ਤਰਾਈ, ਸਗਲ ਤਰਾਈ, ਸੰਗੀ ਸਾਥੀ ਸਗਲ ਤਰਾਈ। ਵਾਪਸੀ। ਗੁਰ ਮੇਰੇ ਸੰਗ। ਇਹ ਅਸਥਾਈ ਹੈ ਅਤੇ ਅੰਤਰਾ, ਪਹਿਲਾ ਅੰਤਰਾ। ਹੁਣ ਆਪਾਂ ਲਾਸਟ ਅੰਤਰਾ, ਦੂਸਰਾ ਅੰਤਰਾ ਸਿੱਖਦੇ ਹਾਂ ਜੀ। ਤੇਰਾ ਕੀਆ, ਤੇਰਾ ਕੀਆ ਮੀਠਾ ਲਾਗੈ, ਮੀਠਾ ਲਾਗੈ, ਹਰ ਨਾਮ ਪਦਾਰਥ, ਹਰ ਨਾਮ ਪਦਾਰਥ ਨਾਨਕ ਮੰਗੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਹੈ ਨਾਲੇ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਹੈ ਨਾਲੇ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਇਆ, ਆਪ ਜੀ ਨੇ ਉਸੇ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਅੱਗੇ ਤੋਂ ਸੁਮੱਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।